гигиен, чима адам джива. Та маған айн маған айн айн ਭਾਰੀ ਪਤਰਾ ਸਿੰਘ ਮੰਨਰੇਵਾਲਾ ਸੁਖਰਾਵਲ ਸੁਖਰਾ ਸਿੰਘ ਪਾਲ ਭਾਰੀ ਸੁਖਬੀਰ ਪਕਾਵ ਜੇ ਵੀ ਸੁਖਬੀਰ ਕਾ ਸੁਖਜੀਤ ਸਿੰਘ ਕਲੇਡਾ ਘਾਲ ਪ੍ਰਬੰਧ ਦੀ ਕੰਧੇ ਕਲਾਵਾ ਆਪੇ ਬੰਨਾ ਸਰਦਪਾਲ ਭਾਰੀ ਸਰਦੀ ਸਿੰਘ ਮਰਲੇ ਵੱਲੋਂ ਸ਼ੀਜ਼ਾ ਦੇ ਮੁਜੀਦਾਂ ਦੇ ਚ ਫਰਕਾ ਦੇ ਆਪ ਨੂੰ

ਕਨਵਾ ਸਰਪਾਟ ਅਨ ਸਿੰਘ